ਯੂਰਪ ਵਾਲਿਓ, ਇੱਕ ਬੇਨਤੀ ਆ, ਜੋ ਤੁਸੀਂ ਫੋਟੋ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਸ ਵੀਰ ਦਾ ਨਾਮ ਹੈਗਾ ਆ ਅਸ਼ੋਕ, ਪੱਕਾ ਨਾਮ ਰਾਮ ਮਿਹਰ। ਇਹ ਵੀਰ ਪੱਚੀ ਅਪ੍ਰੈਲ ਸਵੇਰ ਛੇ ਵਜੇ ਇਹ ਪੁਰਤਗਾਲ ਤੋਂ ਸਪੇਨ ਦੇ ਵਿੱਚ ਜਾਣਾ ਸੀ ਇਸ ਨੇ ਆਪਣੀ ਦੁਕਾਨ ਵਾਸਤੇ ਸਮਾਨ ਲੈਣ ਵਾਸਤੇ। ਪੁਰਤਗਾਲ ਦੇ ਵਿੱਚ ਜਿਹੜਾ ਰੋਮਾ ਏਰੀਆ ਪੈਂਦਾ ਆ, ਉੱਥੇ ਮੈਟਰੋ ਦੇ ਬਾਹਰ ਇਸ ਦੀ ਆਪਣੀ ਮਿੰਨੀ ਮਰਕਾਦੋ ਆ ਤੇ ਤਕਰੀਬਨ ਛੇ ਸਾਲ ਤੋਂ ਇਹ ਵੀਰ ਪੁਰਤਗਾਲ ਦੇ ਵਿੱਚ ਰਹਿ ਰਿਹਾ ਸੀ ਤੇ ਥੋੜਾ ਜਿਹਾ ਵੀਰ ਡਿਪਰੈਸ਼ਨ ਦਾ ਸ਼ਿਕਾਰ ਆ। ਇਸ ਨੇ ਆਪਣੀ ਭੈਣ ਨੂੰ ਉਸੇ ਦਿਨ ਫੋਨ ਲਗਾਇਆ ਸ਼ਾਮਾਂ ਨੂੰ ਕਿ ਮਾਂ ਦਾ ਖਿਆਲ ਰੱਖੀ, ਮੈਂ ਬਾਅਦ ਚੋਂ ਕਰਦਾ ਕਾਲ। ਇਹ ਕਹਿ ਕੇ ਉਸਨੇ ਕਾਲ ਕੱਟ ਦਿੱਤੀ। ਉਸ ਤੋਂ ਬਾਅਦ ਅਸ਼ੋਕ ਦੀ ਕੋਈ ਵੀ ਕਾਲ ਜਿਹੜੀ ਆ ਉਹ ਘਰਦਿਆਂ ਨੂੰ ਨਹੀਂ ਆਈ। ਜਿੱਥੇ ਇਸ ਨੇ ਜਾਣਾ ਸੀ ਸਪੇਨ ਦੇ ਵਿੱਚ, ਉੱਥੇ ਵੀ ਫੋਨ ਕਰਕੇ ਪਤਾ ਕੀਤਾ, ਉਹ ਕਹਿੰਦੇ ਵੀ ਸਾਡੇ ਕੋਲੇ ਅਸ਼ੋਕ ਜਿਹੜਾ ਆ ਉਹ ਨਹੀਂ ਪਹੁੰਚਿਆ। ਪੁਲਿਸ ਦੇ ਵਿੱਚ ਰਿਪੋਰਟ ਕਰ ਦਿੱਤੀ ਗਈ ਆ। ਜੇਕਰ ਤੁਹਾਡੇ ਚੋਂ ਕਿਸੇ ਨੇ ਵੀ ਅਸ਼ੋਕ ਨੂੰ ਦੇਖਿਆ ਹੋਵੇ ਪੱਚੀ ਤਰੀਕ ਤੋਂ ਬਾਅਦ, ਤਾਂ ਮੈਂ ਨੰਬਰ ਬੋਲਣ ਲੱਗਿਆ ਆ ਇਹਨਾਂ ਦੇ ਫੈਮਿਲੀ ਮੈਂਬਰ ਦਾ, ਤੁਸੀਂ ਉਹਨਾਂ ਦੇ ਨਾਲ WhatsApp ਦੇ ਉੱਪਰ ਇਨਫੋਰਮੇਸ਼ਨ ਦੇ ਸਕਦੇ ਹੋ। ਨੰਬਰ ਹੈਗਾ ਜੀ ਫਰਾਂਸ ਦਾ ਜ਼ੀਰੋ ਜ਼ੀਰੋ ਤਿੰਨ ਤਿੰਨ ਜਿਹੜਾ ਆ ਉਹ ਫਰਾਂਸ ਦਾ ਕੋਡ ਆ, ਸੱਤ ਚਾਰ ਚਾਰ ਦੋ ਚਾਰ ਇੱਕ ਨੌਂ ਛੇ ਜ਼ੀਰੋ, ਜ਼ੀਰੋ ਜ਼ੀਰੋ ਤੇਤੀ ਸੱਤ ਸੌ ਚੁਤਾਲੀ ਚੌਵੀ ਉੱਨੀ ਸੱਠ। ਦੂਸਰਾ ਨੰਬਰ ਹੈਗਾ ਜੀ ਜ਼ੀਰੋ ਜ਼ੀਰੋ ਤੇਤੀ ਸੱਤ ਸੌ ਉਨਾਹਠ ਉਨਾਨਵੇਂ ਬੱਤੀ ਇਕਵੰਜਾ। ਇਹ ਦੋਨਾਂ ਨੰਬਰਾਂ ਦੇ ਵਿੱਚੋਂ ਤੁਸੀਂ ਕਿਸੇ ਵੀ ਨੰਬਰ ਦੇ ਉੱਪਰ ਇਨਫੋਰਮੇਸ਼ਨ ਦੇ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਆਪਾਂ ਸਾਰੇ ਜਣੇ ਰਲ ਮਿਲ ਕੇ ਅਸ਼ੋਕ ਨੂੰ ਲੱਭ ਸਕਦੇ ਹਾਂ। ਤੁਹਾਡਾ ਇੱਕ ਸ਼ੇਅਰ ਇਸ ਨੂੰ ਲੱਭਣ ਦੇ ਵਿੱਚ ਸਾਡੀ ਹੈਲਪ ਕਰ ਸਕਦਾ। ਬਹੁਤ ਬਹੁਤ ਸ਼ੁਕਰੀਆ।